ਇਸ ਵਕਤ ਅਸੀਂ
ਜਿੰਮੀ ਲਾਈਵ
ਖਨੌਰੀ ਦੇ ਵਿੱਚ ਘੱਗਰ ਦਰਿਆ ਦੇ ਕਿਨਾਰੇ ਖੜੇ ਹਾਂ।
747 ਫੁੱਟ ਤੇ ਚੱਲਿਆ।
ਆਮ ਤੌਰ ਤੇ ਮੈਂ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਬੋਲੀ ਸੀ ਕਿ ਇਹ ਜਿਹੜਾ ਏਰੀਆ ਇਹ ਘੱਗਰ ਦੀ ਮਾਰ ਦਾ ਏਰੀਆ ਹੈ। ਮਤਲਬ ਹਰ ਸਾਲ ਭਾਵੇਂ ਬਰਸਾਤ ਹੋਵੇ ਨਾ ਹੋਵੇ, ਇਸ ਵਾਰ ਤਾਂ ਬਰਸਾਤ ਵੀ ਥੋੜੀ ਜ਼ਿਆਦਾ ਹੋ ਗਈ, ਇਹਨਾਂ ਦੀ ਕਿਸਮਤ ਦੇ ਵਿੱਚ ਹੜ੍ਹ ਲਿਖੇ ਹੀ ਲਿਖੇ ਨੇ, ਕਿਉਂਕਿ ਕਾਗਜ਼ਾਂ ਦੇ ਵਿੱਚ ਇਸ ਜਿਹੜੇ ਘੱਗਰ ਨੂੰ ਪਤਾ ਹੀ ਨਹੀਂ ਕਿੰਨੀ ਕੁ ਵਾਰ ਸਾਫ਼ ਕਰਤਾ ਹੋਣਾ। ਕਾਗਜ਼ਾਂ 'ਚ ਦੇਖੀਏ ਤਾਂ ਸ਼ਾਇਦ ਇਹ ਬਹੁਤ ਵਾਰ ਸ਼ਾਇਦ ਪੱਕਾ ਹੀ ਕਰਤਾ ਹੋਊਗਾ ਕਾਗਜ਼ਾਂ 'ਚ ਤਾਂ, ਪਰ ਧਰਤੀ ਤੇ ਆ ਕੇ ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਭਾਖੜਾ ਜਾ ਰਹੀ ਹੈ, ਉਹ ਜਿਹੜੇ ਜਿੱਥੇ ਉਹ ਟ੍ਰੈਫਿਕ ਜਾ ਰਹੀ ਹੈ, ਭਾਖੜਾ ਦੇ ਥੱਲੋਂ ਦੀ ਜਿਹੜਾ ਘੱਗਰ ਲੰਘਦਾ, ਇੱਥੇ ਆ ਕੇ ਟੱਕਰ ਲੱਗ ਜਾਂਦੀ ਹੈ। ਸੋ ਹੁਣ ਜਿਹੜਾ ਥੋੜਾ ਜਿਹਾ ਅੱਗੇ, ਕਿਉਂਕਿ ਜਿਹੜਾ ਉਹਦੀ ਚੜਾਈ ਵਧਾ ਦਿੱਤੀ ਗਈ ਹੈ, ਇਸ ਕਰਕੇ ਇੱਥੇ ਫਲੋ ਜਿਹੜਾ ਉਹ ਥੋੜਾ ਜਿਹਾ ਘਟ ਗਿਆ, ਪਰ ਅੱਗੇ ਜਦੋਂ ਹੁਣ ਆਪਾਂ ਜਾਵਾਂਗੇ ਉੱਥੇ ਤੁਸੀਂ ਦੇਖੋਗੇ ਉਹੀ ਹਾਲ ਹੈ। ਚਾਂਦੂ, ਮਕੋੜ ਸਾਹਿਬ, ਇਹ ਸਰਦੂਲਗੜ੍ਹ ਤੱਕ ਅੱਗੇ ਜਾ ਕੇ ਮਾਰ ਕਰਦਾ। ਪਾਰਲੀਮੈਂਟ 'ਚ ਵੀ ਮੈਂ ਗੱਲ ਉਠਾਈ ਸੀ ਕਿ ਕਿਰਪਾ ਕਰਕੇ ਜਿੰਨਾ ਪੈਸਾ ਇਹਨਾਂ ਨੂੰ ਬਾਅਦ 'ਚ ਮੁਆਵਜ਼ੇ ਦਾ ਅਨਾਉਂਸ ਕਰਦੇ ਹੋ, ਜੇ ਕਿਤੇ ਉਦੋਂ ਅੱਧਾ ਪੈਸਾ ਹੀ ਇਹਦੀ ਸਫਾਈ ਵਾਸਤੇ ਪਹਿਲਾਂ ਹੀ ਲਾ ਦੋ ਕਿ ਬਾਰਿਸ਼ਾਂ ਤਾਂ ਆਉਣੀਆਂ ਆਉਣੀਆਂ ਨੇ, ਤਾਂ ਸ਼ਾਇਦ ਮੁਆਵਜ਼ਾ ਨਾ ਦੇਣਾ ਪਵੇ। ਸੋ ਇਹ ਇਲਾਕਾ ਜਿਹੜਾ ਸਾਰਾ ਹੈ, ਉਹਦੀ ਵੀ ਸਫਾਈ ਨਹੀਂ ਹੈਗੀ, ਕਿਉਂਕਿ ਸਾਰੀ ਉਹ ਜਿਹੜੀ ਬੂਟੀ ਜਾਂ ਜਿਹੜਾ ਗੰਦਮੰਦ ਉਹ ਉੱਥੋਂ ਚੱਲਿਆ ਆਪਣਾ ਗੁਰਦੁਆਰਾ ਸਾਹਿਬ ਜਿਹੜੇ ਆਪਣਾ ਹਰਿਆਣੇ ਤੋਂ ਸ਼ੁਰੂ ਹੁੰਦਾ ਇਹ, ਨਾਡਾ ਸਾਹਿਬ ਤੋਂ ਚੱਲ ਕੇ ਇੱਥੇ ਤੱਕ ਆਉਂਦਾ।
ਉਹ ਨਾ ਬੰਦ ਵੀ, ਉਹ ਦੇਖੋ ਬੰਦ ਪਿਆ, ਉਹ ਸਫਾਈ ਨਾ ਆਉਣ ਦਾ ਥੱਲੇ, ਉਹ ਸਫਾਈ ਨਾ ਆਉਣ ਕਰਕੇ। ਹਾਂ, ਇਹਦੀ ਵਾਈਟਨਿੰਗ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਪਿੱਛੇ
ਸੋ ਵਿੱਚ ਦੀ ਜੋ ਗੰਦਮੰਦ ਸਾਰਾ ਇੱਥੇ ਆ ਕੇ ਫਸ ਜਾਂਦਾ, ਤਾਂ ਓਵਰਫਲੋ ਹੁੰਦਾ।
ਹਾਂ,
ਸੋ ਅੱਜ ਅਸੀਂ ਦੇਖਣ ਆਏ ਹਾਂ, ਕੱਲ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਸੀ, ਆ ਇਧਰੋਂ ਇਹ ਖੁਰਦਾ ਜਾਂਦਾ ਹੁਣ, ਤੇ ਫਿਰ ਆ ਜਿਹੜੇ ਘਰ ਨੇ, ਆ ਜਿਹੜਾ ਏਰੀਆ ਇਹ ਹੁਣ ਖਤਰੇ 'ਚ ਪੈ ਜਾਊਗਾ ਕਦੇ ਵੀ ਇਹਦਾ ਫਲੋ, ਕਿਉਂਕਿ ਹੋ ਸਕਦਾ ਹਿਮਾਚਲ 'ਚ ਬਾਰਿਸ਼ ਪੈ ਜੇ, ਜਦੋਂ ਉਹ ਪਾਣੀ ਛੱਡਦੇ ਨੇ ਤਾਂ ਪਹਿਲਾਂ ਘੱਗਰ ਨੂੰ ਜਿਹੜਾ ਓਵਰਫਲੋ ਕਰ ਦਿੰਦੇ ਨੇ।
ਇਹਦੀ ਸਟਰੈਂਥਨਿੰਗ ਆ ਟੁੱਟ ਗਈ ਇਧਰੋਂ, ਦਿਖਾਓ, ਚੈੱਕ ਕਰੋ।
ਸੋ ਅੱਜ ਇੱਥੇ ਅਸੀਂ ਪਹੁੰਚੇ ਹੋਏ ਹਾਂ, ਸਾਰੇ ਲੋਕ ਆਲੇ ਦੁਆਲੇ ਨੇ, ਮੀਡੀਆ ਵਾਲੇ ਵੀ ਇੱਥੇ ਤੇ ਸਾਰੇ ਲੋਕਲ।
ਇਹ ਜਿਹੜੇ ਐਕੋਡੈਕਟ ਆ ਨਾ ਜੀ, ਐਕੋਡੈਕਟ ਦੀ ਕਪੈਸਿਟੀ, ਅਗਰ ਇਹ ਜਿਹੜਾ ਐਕੋਡੈਕਟ ਹੈ ਜਿੱਥੋਂ ਪਾਣੀ ਲੰਘਦਾ ਹੈ, ਇਹਦੀ ਕਪੈਸਿਟੀ ਵਧਾਈ ਜਾਵੇ ਤਾਂ ਕਿ ਇਹ ਪਾਣੀ ਇੱਥੇ ਜਮ੍ਹਾਂ ਹੀ ਨਾ ਹੋਵੇ।
ਅੱਗੇ ਦੱਸ, ਅੱਗੇ ਹਾਂਜੀ, ਇਹ ਤਾਂ ਅੰਗਰੇਜ਼ਾਂ ਵੇਲੇ ਦਾ ਹੋਊਗਾ ਜੀ,
ਬਹੁਤ ਟਾਈਮ ਦਾ ਜੀ ਇਹ ਤਾਂ, ਮੇਰਾ ਖਿਆਲ ਹੈ 1948 ਦਾ ਬਣਿਆ ਹੋਇਆ।
ਡਾਫੇ ਦੀ ਲੱਗਦੀ ਹੈ ਜੀ, ਡਾਫੇ ਦੇ ਲੱਗ ਕੇ ਫਿਰ ਇਹ ਉਹ ਕਰਦਾ ਜੀ।
1948 ਦਾ ਬਣਿਆ ਹੋਇਆ ਇਹ, ਕਿ ਭਾਖੜਾ ਉੱਤੋਂ ਦੀ ਹੈ ਤੇ ਉਹਦੇ ਥੱਲੋਂ ਦੀ ਇੱਕ ਦਰਿਆ ਹੈ, ਤੇ ਉਹ 1948 ਦਾ ਬਣਿਆ ਹੋਇਆ।
ਹਾਂ, ਸ਼ਾਇਦ ਇਹਦੇ ਉੱਤੇ ਡੇਟ ਲਿਖੀ ਹੋਈ ਹੈ ਨੀਚੇ। ਹਾਂਜੀ, ਹਾਂ, ਲਗਭਗ ਇਸ ਹੋ ਸਕਦਾ ਭਾਖੜਾ ਦੀ ਪਹਿਲਾਂ ਦੀ।
ਤੇ ਹੁਣ ਇਹ ਇੰਨਾ ਕਿ ਨਹੀਂ ਨਾ ਉਸ ਵੇਲੇ ਦਾ ਜਿਹੜੇ ਹਾਲਾਤ ਸੀ ਉਹ।
ਹਾਂ, ਕਪੈਸਿਟੀ ਘੱਟ ਸੀ ਜੀ, ਮਤਲਬ।
साहब, उरे तो ना इतनी बड़ी ठगी हो रही है। जो ये पुल है ना जी, दो तीन पुल है जो सी ये रेते गले ना सारे के सारे बंद हो जाए। इन्हों का टेंडर हुआ है, इन्हों का ठेका हुआ है, कोई इन्हों में तो एक ट्राली नहीं उठती। दो चार बारी किराया उरा परा लगा के ना फिर वो पैसे सारे के कागजा में सारी सफाई हो जाए।
ਆ ਮੈਂ ਤਾਂ ਦੱਸਿਆ,
इतना बड़ा सिस्टम,
ਹਾਂ, ਇੱਕ
ਉਹ ਦੱਸਿਆ ਕਾਗਜ਼ਾਂ 'ਚ ਤਾਂ ਪਤਾ ਨਹੀਂ ਸ਼ਾਇਦ ਪੱਕਾ ਹੀ ਹੋਵੇ, ਕਾਗਜ਼ਾਂ ਤਾਂ ਸ਼ਾਇਦ ਇਹ ਨਾਡਾ ਸਾਹਿਬ ਤੋਂ ਲੈ ਕੇ ਪੱਕਾ ਹੀ ਹੋਵੇ ਸ਼ਾਇਦ।
हाँ, इतना बड़ा घोटाला हो रहा है ना हर बार। सारे
ਹਾਂ, ਪੱਕਾ ਕਰ ਰੱਖਿਆ ਹੋਵੇ ਵੀ ਕੋਈ।
ਮਾਨ ਸਾਹਿਬ, ਇੱਕ ਤਾਂ ਹੋਰ ਸਵਾਲ ਸੀ।
सारे
ਜੀ
ਜਿਹੜੇ ਕੈਪਟਨ ਸਾਹਿਬ ਨੇ ਕਿਹਾ ਸੀ ਵੀ 4 ਹਫ਼ਤਿਆਂ 'ਚ ਨਸ਼ਾ ਖਤਮ ਹੋਏਗਾ, ਅੱਜ ਕੱਲ੍ਹ ਸੂਲਰ ਘਰਾਟ ਵੀ ਨਸ਼ਾ ਕੇਂਦਰ ਹੈ ਜਿਸ 'ਚ ਬੰਦੇ ਰੱਖਦੇ ਨਹੀਂ, ਓਵਰ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਹਾਂ, ਦੇਖੋ ਇਹ ਆਪਣੀਆਂ ਰਾਜਨੀਤਿਕ ਗੱਲਾਂ ਨੇ, ਬਾਅਦ ਚ ਕਰ ਲਾਂਗੇ। ਮੈਂ ਫਿਲਹਾਲ ਅੱਜ ਹੈ ਨਾ।
ਮਾਨ ਸਾਹਿਬ, ਘੱਗਰ ਤੇ ਆਨੇ ਆਪਾਂ ਦੁਬਾਰਾ।
ਹਾਂਜੀ ਹਾਂਜੀ
ਤੁਹਾਡੀ ਪਾਰਟੀ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੀ ਨੇਤਾ ਹੈ, ਵਿਰੋਧੀ ਧਿਰ 'ਚ ਹੈ।
ਜੀ ਜੀ
ਤੇ ਘੱਗਰ ਦਰਿਆ ਦੇ ਕਦੀ ਵੀ ਰਿਪੇਅਰ ਨਹੀਂ ਹੋਈ, ਆਏ ਸਾਲ ਬਰਸਾਤਾਂ ਤੋਂ ਪਹਿਲਾਂ ਕਦੇ ਰਿਪੇਅਰ ਨਹੀਂ ਕੀਤੀ ਗਈ। ਕਦੇ ਤੁਸੀਂ ਵਿਧਾਨ ਸਭਾ 'ਚ ਮੁੱਦਾ ਉਠਾਇਆ ਤੁਹਾਡੀ ਪਾਰਟੀ ਨੇ?
ਜੀ। ਪਾਰਲੀਮੈਂਟ ਦੇ ਵਿੱਚ ਮੈਂ ਦੋ ਤਿੰਨ ਵਾਰ ਤੋਂ ਸ਼ਾਇਦ ਸੁਣਿਆ ਵੀ ਹੋਣਾ, ਵਿਧਾਨ ਸਭਾ ਦੇ ਵਿੱਚ ਅਸੀਂ ਹੁਣ ਪਹੁੰਚੇ ਹਾਂ ਜੇ।
ਨਹੀਂ, ਵਿਧਾਨ ਸਭਾ 'ਚ। ਕਿਵੇਂ ਮੁੱਦਾ?
ਸੋ ਅਸੀਂ ਪਿਛਲੀ ਵਾਰ ਸੈਸ਼ਨ ਹੀ ਦੋ ਹੋਏ ਨੇ,
ਵਿਧਾਨ ਸਭਾ ਦਾ ਸੈਸ਼ਨ ਹੀ ਦੋ ਹੋਏ ਨੇ ਹਜੇ ਤਾਂ ਜੀ।
ਹਾਂਜੀ।
2 ਦਿਨ ਹੁੰਦੇ ਨੇ, ਇੱਕ ਰੌਲੇ 'ਚ ਲੰਘ ਜਾਂਦਾ, ਇੱਕ ਜਿਹੜਾ ਸ਼ਰਧਾਂਜਲੀਆਂ 'ਚ ਲੰਘ ਜਾਂਦਾ। ਜਦ ਵਿਧਾਨ ਸਭਾ ਚੱਲੇ ਨਾ, ਉਦੋਂ ਬਾਅਦ ਤਾਂ ਮੁੱਦੇ ਉਠਾਈਏ। ਹਾਲਾਂਕਿ ਮੈਂ ਤੁਹਾਡੇ ਖਨੌਰੀ ਦਾ ਮੂਨਕ ਤੱਕ ਦਾ, ਗਾਹਾਂ ਤੱਕ ਦਾ ਮੈਂ ਨਾਂ ਲੈ ਕੇ ਪਾਰਲੀਮੈਂਟ 'ਚ ਬੋਲਿਆ ਕਿ ਉਹ ਏਰੀਆ ਕਿਸਮਤ 'ਚ ਮੰਨੀ ਬੈਠਾ ਕਿ ਸਾਡੇ ਤਾਂ ਹੜ੍ਹ ਆਉਣੇ ਆਉਣੇ ਨੇ।
ਨਹੀਂ ਸਰ, ਇਸ ਵਾਰ।
ਜਿਸ ਵੇਲੇ ਚੇਨਈ ਦੇ ਹੜ੍ਹਾਂ ਤੇ ਡਿਬੇਟ ਸੀਗੀ, ਉਸ ਦਿਨ ਮੈਂ ਬੋਲਿਆ ਸੀ ਇਹ ਗੱਲ। ਸੋ ਕਿਉਂਕਿ ਮੇਰਾ ਤਾਂ ਏਰੀਆ ਇਹ, ਮੇਰੇ ਤਾਂ ਪਿੰਡ ਨੇ, ਸਾਡੇ ਤਾਂ ਰਿਸ਼ਤੇਦਾਰੀਆਂ ਨੇ, ਮੇਰੇ ਲਈ ਕੋਈ ਨਵਾਂ ਨਹੀਂ, ਮੈਂ ਤਾਂ ਇਕੱਲੇ ਇਕੱਲੇ ਪਿੰਡ ਨੂੰ ਜਾਣਦਾ। ਸੋ ਜਾਵਾਂਗੇ ਅੱਜ ਵੀ ਪਿੰਡ ਮਕੋੜ ਸਾਹਿਬ ਤੋਂ ਲੈ ਕੇ ਚਾਂਦੂ ਤੱਕ ਸਾਰੇ, ਉਧਰ ਮੰਡਵੀ ਤੱਕ ਸਾਰੇ ਜਾਵਾਂਗੇ।
ਮਕੋੜ ਸਾਹਿਬ ਦਾ ਇੰਨਾ ਕੁ ਘੱਗਰ ਹੈ ਜੀ ਅੱਗੇ।
ਅੱਗੇ ਜਾ ਕੇ ਐ ਹੋ ਜਾਂਦਾ ਨਾ।
ਹਾਂ, ਇੰਨਾ ਕੁ ਜੀ। ਹਾਂ।
ਹਾਂਜੀ, ਸਰਦੂਲਗੜ੍ਹ ਜਾ ਕੇ ਤਾਂ ਫਿਰ ਹੋਰ ਵੀ ਬੰਦ ਹੋ ਜਾਂਦਾ ਨਾ। ਸੋ ਇਸ ਕਰਕੇ ਗਵਰਨਮੈਂਟ ਨੂੰ ਚਾਹੀਦਾ ਕਿ ਪਲਾਨ ਬਣਾਵੇ ਇਹਦਾ ਕੋਈ, ਤਾਂ ਕਿ ਜਿਹੜੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਡੁੱਬਦੀ ਹੈ ਤੇ ਲੋਕ ਇਸ ਏਰੀਏ ਨੂੰ ਹੜ੍ਹ ਪੀੜਤ ਕਹਿਣ ਲੱਗ ਗਏ। ਠੀਕ ਹੈ ਨਾ?
ਇੱਕ ਇੱਥੋਂ ਜੀ ਇਹ ਜਿਹੜੀਆਂ ਇਸ ਤੋਂ ਸਮੱਸਿਆਵਾਂ ਉੱਠਦੀਆਂ ਨੇ, ਜਿਵੇਂ ਬਿਮਾਰੀਆਂ ਨੇ ਜੀ, ਸਾਡੇ ਇਸ ਏਰੀਆ ਦੇ ਵਿੱਚ ਕੋਈ ਵੀ ਵੱਡਾ ਹਸਪਤਾਲ ਨਹੀਂ ਹੈ।
ਹੈ ਨਹੀਂ।
ਇੱਕ ਇੱਥੇ ਹਸਪਤਾਲ ਦੇ ਵਿੱਚ ਕੋਈ ਡਾਕਟਰ ਵੀ ਨਹੀਂ, ਸਿਰਫ ਇੱਕ ਚੌਕੀਦਾਰ ਹੈ, ਇੱਕ ANM ਹੈ, ਦੋ ਡਿਊਟੀ ਦੇ ਨੇ, ਜਦ ਕਿ ਇੱਥੇ ਤਿੰਨ ਡਾਕਟਰਾਂ ਦੀ ਡਿਊਟੀ ਹੈਗੀ।
ਬਦਕਿਸਮਤੀ ਦੀ ਗੱਲ ਇਹ ਹੈ ਕਿ 20 ਸਾਲ ਇੱਥੋਂ ਮੈਡਮ ਰਜਿੰਦਰ ਕੌਰ ਭੱਠਲ MLA ਰਹੇ ਨੇ ਜੀ, 25 25 ਸਾਲ, ਜਿਹਦੇ ਵਿੱਚੋਂ ਉਹ ਮਿਨਿਸਟਰ ਵੀ ਰਹੇ ਨੇ, ਜਿਹਦੇ ਵਿੱਚੋਂ CM ਵੀ ਰਹੇ ਨੇ।
25 ਸੀਐਮ ਵੀ
ਮਤਲਬ ਸਾਰਾ ਕੁਝ ਉਹਨਾਂ ਦੇ ਹੱਥ 'ਚ ਹੈਗੀ ਸੀ ਕਲਮ ਕਿ ਉਹ ਕਰ ਸਕਦੇ ਸੀ ਇਲਾਕੇ ਨੂੰ ਠੀਕ। ਪਰ ਉਹੀ ਗੱਲ ਹੈ, ਉਹ ਕਹਿੰਦੇ ਜੇ ਪੜ੍ਹ ਗਏ, ਜੇ ਇਸ ਇਲਾਕੇ ਦੇ ਲੋਕ ਪੜ੍ਹ ਗਏ, ਫਿਰ ਮੈਨੂੰ ਵੋਟਾਂ ਕਿਵੇਂ ਪਾਉਣਗੇ? ਸੋ ਇਹ ਚੀਜ਼ ਹੈ ਕਿ ਆ ਤੁਸੀਂ ਪਿੰਡਾਂ ਚਲੇ ਜਾਓ, ਆ ਨਾਲ ਆਪਣੇ ਬਨਾਰਸੀ ਹੈ, ਲੈ ਪਿਛਲੇ 16-17 ਸਾਲਾਂ ਤੋਂ ਪੰਜਾਬੀ ਦਾ ਟੀਚਰ ਹੈ ਨਹੀਂ।
ਹਾਂ, ਹੁਣ
16 ਨਹੀਂ ਜੀ ਸਰ,
16-17 ਸਾਲਾਂ ਤੋਂ 19, ਹੁਣ 19,
19 ਸਾਲ
1985 ਤੋਂ ਸਰ, 1985 ਤੋਂ ਪੰਜਾਬੀ।
ਹਾਂਜੀ, ਪੰਜਾਬੀ ਦਾ ਟੀਚਰ ਹੈ ਨਹੀਂ।
ਹੁਣ ਆਇਆ ਸੀਗਾ।
ਠੀਕ ਹੈ ਨਾ? ਸੋ ਆ ਚਾਂਦੂ, ਥੇੜੀ, ਇਹਨਾਂ ਪਿੰਡਾਂ ਜਾ ਕੇ ਦੇਖੋ, ਉਹਨੂੰ ਪਤਾ ਹੀ ਨਹੀਂ ਹੈਗਾ ਕਿ ਟੀਚਰ ਕੀ ਹੁੰਦੇ ਨੇ।
ਹੋਤੀਪੁਰਾ ਸਕੂਲ ਹੀ ਬੰਦ ਪਿਆ ਸੀ ਜਦੋਂ।
ਸੋ ਇਹ ਕਾਰਨ ਕੀ ਹੈ ਫਿਰ?
ਹਸਪਤਾਲ में जी पशु बंधन लग रहे हैं लोग, पता ही नहीं।
ਮੈਡਮ ਭੱਠਲ ਸਿੰਚਾਈ ਮੰਤਰੀ ਵੀ ਰਹੇ, ਮੈਡਮ ਭੱਠਲ ਮੁੱਖ ਮੰਤਰੀ ਰਹੇ, ਤੇ ਕਿਉਂ ਨਹੀਂ ਕਰਦੇ? ਇਸ ਵਕਤ ਜਿਹੜੇ ਪਰਮਿੰਦਰ ਢੀਂਡਸਾ ਇਸ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਸਾਬਕਾ ਖਜ਼ਾਨਾ ਮੰਤਰੀ ਨੇ ਉਹ, ਉਹਨਾਂ ਨੂੰ ਸ਼ਾਇਦ ਪਹਿਲਾਂ ਹੀ ਪਤਾ ਲੱਗ ਗਿਆ ਹੋਊਗਾ ਮੈਂ ਇੱਥੋਂ ਲੜੂੰਗਾ। ਥੋੜ੍ਹਾ ਜਿਹਾ ਖਜ਼ਾਨੇ ਦਾ ਮੂੰਹ ਹੀ ਇੱਧਰ ਪਹਿਲਾਂ ਖੋਲ੍ਹ ਲੈਂਦੇ, ਨਹੀਂ ਖੋਲ੍ਹਦੇ ਨਹੀਂ, ਬਸ ਕਿਉਂਕਿ ਉਹਨਾਂ ਨੇ ਕਹਿਣਾ ਵੋਟਾਂ ਵੇਲੇ ਦੇਖਾਂਗੇ ਜੋ ਹੁੰਦਾ।
ਦਾਅਵੇ ਤਾਂ ਬੜੇ ਕੀਤੇ ਉਹਨਾਂ ਖਜ਼ਾਨਾ ਖੋਲ੍ਹਣ ਦੇ।
ਘੱਗਰ ਦੀ ਸਟਰੈਂਥਨਿੰਗ ਵਾਸਤੇ ਦੋ ਪੱਥਰ ਲੱਗੇ ਨੇ, ਇੱਕ ਬਾਦਲ ਸਾਹਿਬ ਦਾ ਲੱਗਿਆ, ਇੱਕ ਸੀਐਮ ਆਪਣੇ ਅਮਰਿੰਦਰ ਸਿੰਘ ਦਾ।
ਮਾਨ ਸਾਹਿਬ, ਪਰਮਿੰਦਰ ਢੀਂਡਸਾ ਨੇ ਦਾਅਵੇ ਤਾਂ ਬੜੇ ਕੀਤੇ ਖਜ਼ਾਨਾ ਖੋਲ੍ਹਣ ਦੇ।
ਪਰ ਉਹ ਤਾਂ ਸਾਰੇ ਕਰਦੇ ਨੇ। ਬਾਅਦ ਚ ਜਦੋਂ ਜਦੋਂ ਜਿੱਤ ਜਾਂਦੇ ਨੇ ਕਹਿੰਦੇ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਬਾਅਦ ਤਾਂ ਕੈਪਟਨ ਸਾਹਿਬ ਨੇ ਵੀ ਕਰ ਲਏ ਵੀ ਘਰ ਘਰ ਨੌਕਰੀ ਦੇਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, 2500 ਰੁਪਏ ਪੈਨਸ਼ਨ ਦੇ ਦਾਂਗੇ। ਬਾਅਦ
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ 5.5 ਬੈਂਡ।
5.5 ਬੈਂਡ ਥੋੜੇ ਹੁੰਦੇ। ਚੱਲ ਚੱਲ, 5.5 ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ 5 ਸਾਲ ਦਾ ਗੈਪ ਆ।
ਨਹੀਂ ਭਾਜੀ, 5 ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ 2 ਸਾਲਾਂ ਦਾ।
2 ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
Australia, Australia.
Melbourne ਜਾਣਾ ਜੀ, ਪਰ 51% ਆਏ।
ਉਹ ਪੰਜਾਬ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਲਾ ਕਿਉਂ ਪੈਣਾ?
ਉਹ ਕਾਲੇ ਤੇ ਪੈਣਾ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ Australia, Australia, Australia.
Vinay Hari education consultant, SCO 7374 ਤੇ 75, ਸੈਕਟਰ 17D, Chandigarh. Contact 0181 5044 999।